ਚਾਚਾ ਤੂੰ ਪਰਸੋਂ ਵੀ ਨਾ ਵਾਲਾ ਵੇਰ। ਇਹਦੀ ਕੁੜੀ ਹੈ ਕੀ? ਤੈਨੂੰ ਵੀ ਤੇਰੀ ਵੱਟ ਲੈ।
ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਡੋਡਾ ਰਾਮ ਜੀ ਅਤੇ ਉਹਨਾਂ ਦੀ ਧਰਮ ਪਤਨੀ ਪ- ਪ੍ਰੇਮਾ ਜੀ, ਇਹ ਬਹੁਤ ਨੇਕ ਰੂਹਾਂ ਸਨ। ਅਤੇ ਡੋਡਾ ਰਾਮ ਜੀ ਇੱਕ ਰਾਤ ਅਚਾਨਕ ਐਕਸਪਾਇਰ ਹੋ ਗਏ ਅਤੇ ਜਿਹੜੀ ਮਾਤਾ ਸੀ ਉਹਨਾਂ ਦੀ ਧਰਮ ਪਤਨੀ ਪ੍ਰੇਮਾ ਜੀ, ਉਹ ਅਕਸਰ ਬਿਮਾਰ ਸੀ। ਜਦੋਂ ਉਹਨਾਂ ਨੂੰ ਸੁਣੀ ਅਤੇ ਉਹਨਾਂ ਨੂੰ ਵੀ ਇਹ ਵਿਛੋੜਾ ਨਹੀਂ ਸਹਿਆ ਗਿਆ ਅਤੇ ਉਹ ਵੀ ਵਿਛੋੜਾ ਹੋ ਗਿਆ। ਦੋਵੇਂ ਜੀਵ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜਮਾਨ ਹੋਏ। ਅਸੀਂ ਸੁਣਦੇ ਸੀ ਕਿ ਵੀ ਫਲਾਣੇ ਥਾਂ ਮੀਆਂ ਬੀਵੀ ਦੋਵੇਂ ਗਏ ਚਲੇ, ਪਰ ਮੈਂ ਆਪਦੀ ਜ਼ਿੰਦਗੀ 'ਚ ਇਹ ਨਹੀਂ ਦੇਖਿਆ। ਪਹਿਲੀ ਵਾਰ ਸਾਡੇ ਨਗਰ ਦੇ ਵਿੱਚ, ਸਾਡੇ ਇਸ ਇਲਾਕੇ ਦੇ ਵਿੱਚ ਜਿਹੜੇ ਜੋੜੇ ਗਏ, ਇਹ ਬਹੁਤ ਨੇਕ ਰੂਹਾਂ ਸਨ, ਇਹ ਪਰਮਾਤਮਾ ਨੂੰ ਮੰਨਣ ਵਾਲੀਆਂ ਸਨ। ਇਹਨਾਂ ਨੇ ਹਮੇਸ਼ਾ ਹੀ ਡੋਡਾ ਰਾਮ ਜੀ ਨੇ ਸਮਾਜ ਦਾ ਭਲਾ ਕੀਤਾ, ਸਮਾਜ ਨੂੰ ਚੰਗੀ ਸੇਧ ਦਿੱਤੀ। ਦੋਵਾਂ ਜੀਵਾਂ ਨੇ ਆਪਦੇ ਬਹੁਤ ਹੀ ਪਰਿਵਾਰ ਨੂੰ ਅਤੇ ਰਿਸ਼ਤੇਦਾਰਾਂ ਨੂੰ ਸ- ਸ- ਸਾਨੂੰ ਬਹੁਤ ਪਿਆਰ ਦਿੱਤਾ ਅਤੇ ਇਹ ਪਰਮਾਤਮਾ ਦੀ ਹੀ ਰਜ਼ਾ ਨਾਲ ਹੈ। ਅਸੀਂ ਤਾਂ ਸਾਰੇ ਗੁਰੂ ਰਵਿਦਾਸ ਨਗਰ ਨਿਵਾਸੀ, ਸਾਰੇ malout ਨਿਵਾਸੀ ਇਹ ਬੇਨਤੀ ਕਰਾਂਗੇ, ਪਰਮਾਤਮਾ ਇਹਨਾਂ ਨੂੰ ਹਮੇਸ਼ਾ ਇਕੱਠਾ ਹੀ ਰੱਖੇ, ਇਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਵੇ।
ਇੱਕ ਜੀ, ਇਹਨਾਂ ਦੀ ਉਮਰ ਕਿੰਨੀ ਸੀ ਤੇ ਇਹ ਮਤਲਬ ਕਿ ਜਿਹੜੇ ਬਜ਼ੁਰਗ ਖੁਦ ਸੀ, ਜਿਹੜੇ ਆਪ ਅ, ਡੋਡਾ ਜੀ, ਉਹ ਤੁਰਦੇ ਫਿਰਦੇ ਸੀ, ਮਤਲਬ ਕਿ ਤੁਰੇ ਫਿਰਦੇ ਸੀ ਕਿ?
ਹਾਂਜੀ, ਹਾਂਜੀ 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 ਇਹ ਇਹ ਇਹਨਾਂ ਕੋਲ ਨਾ ਪਰਮਾਤਮਾ ਦੀ ਦਇਆ ਇੱਕ ਗ- ਇਹਨਾਂ ਕੋਲ ਹੁਨਰ ਸੀ। ਇਹ ਕਿਸੇ ਦੀ ਹ- ਹੱਡੀਆਂ ਦਾ, ਕੋਈ ਜੋੜਾਂ ਦਾ ਦਰਦ ਆਪ ਠੀਕ ਕਰਦੇ ਸੀ, ਚੰਗੇ ਤੁਰੇ ਫਿਰਦੇ ਸੀ, ਆਪਦੀ ਸਿ- ਸਿਹਤ ਨੂੰ ਬਿਲਕੁਲ ਪੂਰਾ ਪਰਫੈਕਟ ਧਿਆਨ ਦਿੰਦੇ ਸੀ।
ਹੂੰ ਹੂੰ।
ਠੀਕ ਹੈ ਜੀ। ਅਤੇ ਕੋਈ ਕਿਸੇ ਨਾਲ ਉਹ ਨਹੀਂ, ਬਿਲਕੁਲ ਐਂ ਵਧੀਆ। ਹਰ ਹਮੇਸ਼ਾ ਇਹਨਾਂ ਨੇ ਜੋ ਗੱਲ ਕਹਿਣੀ ਬਿਲਕੁਲ ਪਿਆਰ ਨਾਲ ਕਹਿਣੀ ਅਤੇ ਹਰੇਕ ਨੂੰ ਉਹਨਾਂ ਨੇ ਸਮਝਾਉਣਾ। ਬਹੁਤ ਪ੍ਰੇਮ ਪਿਆਰ ਸੀ ਜੀ। ਸਾਨੂੰ ਇਸ ਇਸ ਅੱਜ ਜਾਣ ਨਾਲ ਸਾਨੂੰ ਬਹੁਤ ਦੁੱਖ ਹੈ ਅਤੇ ਬਹੁਤ ਵੱਡਾ ਘਾਟਾ ਹੈ, ਕਿਉਂਕਿ ਸਾਡੇ ਬਜ਼ੁਰਗ ਸੀ, ਸਾਨੂੰ ਸੇਧ ਮਿਲਦੀ ਸੀ।
ਹਾਂਜੀ ਸਤਪਾਲ ਜੀ, ਜਿਹੜੇ ਅੱਜ ਬਜ਼ੁਰਗ ਜੋੜੇ ਦੀ ਡੈਥ ਹੋਈ ਹੈ, ਬਜ਼ੁਰਗ ਜਿਹੜੇ ਪਹਿਲਾਂ ਅ, ਉਹਨਾਂ ਦੀ ਡੈਥ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਧਰਮ ਪਤਨੀ ਬਜ਼ੁਰਗ ਸੀਗੇ, ਉਹ ਉਹਨਾਂ ਦਾ ਸਦਮਾ ਸਹਾਰਦੇ ਨਾ ਹੋਏ, ਮਤਲਬ ਮੌਤ ਦਾ, ਤੇ ਉਹ ਵੀ ਚੱਲ ਵਸੇ ਨੇ। ਉਹਨਾਂ ਬਾਰੇ ਕੋਈ ਦੋ ਸ਼ਬਦ ਸਾਨੂੰ ਅ, ਸੰਗਤਾਂ ਨਾਲ ਜਿਹੜੀ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਸਭ ਤੋਂ ਪਹਿਲਾਂ ਜੀ ਜੈ ਗੁਰਦੇਵ, ਧੰਨ ਗੁਰਦੇਵ ਜੀ।
ਸਾਡੇ ਪਰਿਵਾਰ ਚੋਂ ਸਭ ਤੋਂ ਵੱਡੇ ਉਮਰ ਦੇ ਸੀ ਸਾਡੇ ਭਰਾ ਸੀ ਡੋਡਾ ਰਾਮ ਚੌਧਰੀ ਸੀ ਤੇ ਉਹਨਾਂ ਦੇ ਧਰਮ ਪਤਨੀ ਪ੍ਰੇਮਾ ਦੇਵੀ, ਤੇ ਉਹਨਾਂ ਨੂੰ ਅੱਜ ਤੋਂ ਨੱਬੇ ਪਚਾਨਵੇਂ ਪਲੱਸ ਸੀ ਇਹਨਾਂ ਦੀ ਉਮਰ ਦੋਵਾਂ ਦੀ ਜੀ। ਤੇ ਜਦੋਂ ਕੱਲ੍ਹ ਰਾਤ ਨੂੰ ਸਾਡੇ ਬਾਪੂ ਜੀ ਦੀ ਡੈਥ ਹੋਈ ਸੀ ਤੇ ਅਸੀਂ ਮਾਤਾ ਨੂੰ ਆਖਿਆ ਸੀ ਵੀ ਮਾਤਾ ਜੀ, ਬਾਪੂ ਤੱਕ ਚਲੇ ਵਸੇ, ਤੇ ਮਾਤਾ ਨੇ ਪਤਾ ਕੀ ਆਖਿਆ ਸੀ? ਕਹਿੰਦਾ ਬਸ ਉਹ ਗਏ ਤੇ ਮੈਂ ਵੀ ਆ ਰਹੀ ਨਾਲ ਦੇ ਨਾਲ। ਸ- ਸਾਢੇ ਅੱਠ ਵਜੇ ਬਾਪੂ ਦੀ ਡੈਥ ਹੋਈ ਸੀ ਤੇ ਸ- ਸਵੇਰੇ ਚਾਰ ਵਜੇ ਤੇ ਮਾਤਾ ਜੀ ਦੀ ਪ੍ਰਾਣ ਚਲੇ ਗਏ ਸੀ। ਤੇ ਸਾਡੇ ਪਰਿਵਾਰ ਤੋਂ ਸਭ ਤੋਂ ਜ਼ਿਆਦਾ ਉਮਰ ਦੇ ਬੰਦੇ ਸੀ ਇਹ ਦੋਵੇਂ ਜੀ। ਪਰਿਵਾਰ ਕੀ, ਸਾਡੇ ਰਵਿਦਾਸ ਨਗਰ ਜੇ ਕਿਤੇ ਵੀ ਸਾਡੇ ਭਾਈਚਾਰਾ ਹੈਗਾ, ਸਭ ਤੋਂ ਜ਼ਿਆਦਾ ਪਰਿਵਾਰ ਦੇ ਤੇ ਬਜ਼ੁਰਗ ਸੀ। ਤੇ ਨਾਲੇ ਨਾਲੇ ਇਹਨੇ ਇਹ ਨਸ਼ੇ ਤੋਂ ਬਿਲਕੁਲ ਖਿਲਾਫ ਸੀ। ਇਹ ਤਾਂ ਸਾਨੂੰ ਵੀ ਸਮਝਾਉਂਦੇ ਸੀ ਵੀ ਨਸ਼ਾ ਨਾ ਕਰੋ।
ਨਹੀਂ, ਇਹ ਪ- ਆਪਣਾ ਪਿਛਲਾ ਪਿੰਡ ਕਿਹੜਾ ਸੀ?
ਸਾਡਾ ਪਿੰਡ ਜੀ ਖੇਮੇ ਖੇੜਾ ਜੀ।
ਤੇ ਇੱਥੇ ਕਦੋਂ ਆਏ ਜਾਣੀ ਕਿ ਮਲੋਟ, ਤੇ ਕੀ ਕੰਮ ਕਰਦੇ ਸੀ? ਹੱਡੀਆਂ ਦਾ ਤੁਸੀਂ ਦੱਸਿਆ, ਕੀ ਕੰਮ ਕੀ ਕਰਦੇ ਸੀ?
ਹਾਂਜੀ, ਹਾਂਜੀ। ਸਰ, ਇਹ ਸਭ ਤੋਂ ਪਹਿਲਾਂ ਇਹੀ ਆਏ ਸੀ ਪਿੰਡ ਚੋਂ ਜੀ, ਖੇਮੇ ਖੇੜੇ ਤੋਂ ਜੀ।
ਅੱਛਾ, ਸਿੱਧਾ ਖੇਮੇ ਖੇੜੇ ਤੋਂ ਆ ਕੇ ਮਲੋਟ ਰਹਿਣ
malout ਰਹਿਣ ਲੱਗੇ ਜੀ। ਇਹਨਾਂ ਦੇ ਚਮੜੇ ਦਾ ਕੰਮ ਕੀਤਾ ਸੀ ਜੀ, ਰੰਗਾਈ ਦਾ ਜੀ।
ਤੇ ਹੁਣ ਕਿੰਨੇ ਪਰਿਵਾਰ ਇਹਨਾਂ ਦੇ ਆਪਦੇ, ਜਿਵੇਂ ਅ, ਆਪ ਆਪਣਾ ਪਰਿਵਾਰ ਕਿੰਨੇ ਆ ਇੱਥੇ ਦੇ ਵਿੱਚ?
ਇਹਦੇ ਘੱਟੋ ਘੱਟ ਸੌ ਡੇਢ ਸੌ ਪਰਿਵਾਰ ਹੋਣਾ ਜੀ।
ਬਹੁਤ ਬਹੁਤ ਵੱਡਾ।
ਬਹੁਤ ਵੱਡਾ ਪਰਿਵਾਰ ਹੈ ਜੀ ਸਾਡਾ ਜੀ। ਹਾਂਜੀ, ਸਾਡੇ ਰਿਸ਼ਤੇ 'ਚ ਤਾਂ ਸਾਡਾ ਭਰਾ ਲੱਗਦਾ ਸੀ, ਪਰ ਸਾਡੇ ਪਿਓ ਤੋਂ ਵੀ ਵੱਡੇ ਸੀ ਜੀ ਇਹ।
ਦੇਖੋ ਜੀ, ਡੀਸੀ ਹੈ ਨਾ ਜੀ, ਇਹ ਉਹ ਪੋਤਰਾ ਹੈ ਜੀ।
ਹਾਂਜੀ।
ਤੇ ਉਹਨਾਂ ਦਾ ਤੇ ਬਹੁਤ ਵੱਡਾ ਪ- ਪਰਿਵਾਰ ਹੈ ਇਹਦੇ।
ਬਹੁਤ ਹੀ ਵੱਡਾ ਪਰਿਵਾਰ ਹੈ ਜੀ।
ਤੇ ਇਹ ਨਾ ਪ- ਇਹਦੇ ਜਿਹੜੇ ਭਰਾ ਸੀ ਸਭ ਤੋਂ ਵੱ- ਵੱਡੇ ਸੀ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਵੀ ਇੱਕ ਪਹਿਲੀ ਵਾਰ ਹੋਇਆ ਜੀ, ਮਲੋਟ 'ਚ ਲਗਾ ਲਓ, ਜਿੱਥੇ ਵੀ ਲਗਾ ਲਓ, ਤੁਸੀਂ ਆਪ ਵੇਖਿਆ ਹੋਣਾ ਜੀ ਵੀ ਪ੍ਰੇਮੀ ਜੋੜਾ ਅੱਜ ਇਕੱਠਾ ਚੱਲਿਆ ਜੀ। ਇਹ ਜੀ ਬਹੁਤ ਹੀ ਆਪਣੇ ਮਲੋਟ 'ਚ ਲਗਾ ਲਓ, ਕਿਤੇ ਵੀ ਲਗਾ ਲਓ, ਤੁਸੀਂ ਵੇਖਿਆ ਹੀ ਹੋਣਾ ਜੀ। ਸਾਨੂੰ ਤਾਂ ਮੇਰੇ ਡੈਡੀ ਵੀ ਕਹਿੰਦੇ ਸੀ, ਕਹਿੰਦੇ ਸਾਨੂੰ ਤਾਂ ਉਮਰ ਹੀ ਹੋ ਗਈ ਵੇਖਦੇ ਨੂੰ, ਪਰ ਹਜੇ ਤੱਕ ਇਹੋ ਜਿਹਾ ਕੋਈ ਨਹੀਂ ਹੋਇਆ। ਪਰ ਆ ਪਹਿਲਾ ਪਰਿਵਾਰ, ਪਹਿਲਾ ਜੋੜਾ ਜਿਹੜਾ ਉਹ ਗਾਣਾ ਸੁਣਿਆ ਹੋਣਾ ਤੁਸੀਂ, ਚੱਲੂਗੀ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ, ਉਹ ਕੰਮ ਹੋ ਗਿਆ ਜੀ।
ਬਿਲਕੁਲ ਬਿਲਕੁਲ।
ਅੱਜ
ਅਸੀਂ ਅਖਬਾਰਾਂ ਦੇ ਵਿੱਚ ਜਾਂ
ਅਸੀਂ ਇੱਕ ਵਾਰ ਸੁਣਿਆ ਜਾਂ ਟੀਵੀ ਤੇ ਸੁਣਿਆ ਜੀ, ਪਰ ਅੱਜ ਆਹ ਹਕੀਕਤ ਹੋ ਗਿਆ ਜੀ।
ਹਾਂ,
ਹਾਂਜੀ ਮਾਤਾ ਜੀ, ਤੁਹਾਡਾ ਕੀ ਨਾਂ ਤੇ ਕੀ ਲੱਗਦੇ ਸੀ?
ਨਾਨਕੇ ਜੀ ਮੇਰਾ ਨਾਮ, ਮੇਰੀ ਜਠਾਣੀ ਸੀ ਉਹ।
ਅੱਛਾ।
ਵੱਡੀ ਜਠਾਣੀ ਸੀ।
ਵੱਡੀ ਜਠਾਣੀ ਸੀ।
ਹਾਂਜੀ।
ਤੇ ਇਹ ਗਏ ਅੱਜ, ਇਹਨਾਂ ਦੀ ਵੇਖੋ ਡੈਥ ਇਕੱਠਿਆਂ ਦੀ ਹੋਈ ਆ। ਇਹ ਬੜਾ ਕੁਦਰਤ ਵੱਲੋਂ ਕਹਿ ਲਓ ਕਿਸਮਤ ਨਾਲ ਹੁੰਦਾ ਇਹ।
ਹਾਂਜੀ। ਠੀਕ ਹੈ।
ਚਲੋ ਉਮਰ ਦਰਾਜ ਸੀਗੇ, ਨੱਬੇ ਪਲੱਸ ਸਾਲ ਸੀ, ਤੇ ਕੀ ਕਹੋਗੇ?
ਇਹੋ ਜਿਹੀ ਸਾਰੀ ਦੁਨੀਆ ਹੀ ਜਾਵੇ, ਇਹੋ ਜਿਹੀ ਸਾਰੀ ਦੁਨੀਆ ਜਾਵੇ। ਇਹ ਮੇਰੀ, ਅਸੀਂ ਪੰਜ ਜਠਾਣੀਆਂ ਸੀ, ਦੋ ਜਠਾਣੀਆਂ ਅਸੀਂ, ਦੋ ਛੋਟੀਆਂ, ਤਿੰਨ ਵੱਡੀਆਂ ਸੀ, ਇੱਕ ਕਰਦੀਆਂ ਸੀ ਤਿੰਨੇ ਹੀ। ਤੇ ਉਹ ਵਿਚਾਰੀ ਪਹਿਲਾਂ ਸੁਰਗਵਾਸ ਹੋ ਗਈਆਂ ਤੇ ਹੁਣ ਤੀਜੀ ਇਹ ਹੈਗੀ ਹੈ, ਅਸੀਂ ਦੋ ਰਹਿ ਗਏ ਹੁਣ, ਦੋ ਠਾਣੇ ਬਸ। ਤੇ ਬਾਕੀ ਬਈ ਇਹਨਾਂ ਦੇ ਸਾਡੇ ਪਤੀ ਸਾਰਿਆਂ ਦੇ ਚਲ ਗਏ ਹੋਏ ਆ।
ਸਾਡੇ ਇਹ ਇਕੱਠੇ ਗਏ, ਇਹ ਰਹਿ ਗਿਆ ਸੀ ਇਕੱਲਾ, ਇਹ ਵਿਚਾਰਾ ਹੁਣ ਇਹ ਵੀ ਚਲਾ ਗਿਆ।
ਇਹ ਗਏ ਇਕੱਠੇ।
ਤੇ ਅਸੀਂ ਆਖਿਆ ਗੁਰੂ ਮਹਾਰਾਜ ਚੰਗੇ ਚਰਨੀ ਲਾਵੇ ਨਾ ਕੋਈ ਗੁਰੂ ਮਹਾਰਾਜ ਤੇ ਸ- ਬਈ ਅ, ਸੁਰਗਾਂ ਤੇ ਜਾਵੇ।
ਬੁੱਢੇ ਨਹੀਂ। ਇਹਨਾਂ ਨੂੰ ਅਸੀਂ ਦੇਖਦੇ ਆ ਬਈ ਮਾਤਾ ਸਾਡੇ ਸਾਡੀ ਜਠਾਣੀ ਲੱਗਦੀ ਸੀ ਤੇ ਸੱਸ ਸਹੁਰੇ ਹੀ ਸਮਝ ਲਓ, ਵੱਡੇ ਆ ਸਾਡੇ ਤੋਂ। ਤੇ ਮਤਲਬ ਇਹਨਾਂ ਇਹ ਬੜੇ ਹੀ ਮਤਲਬ ਇਹਨਾਂ ਨੇ ਇੰਤਜ਼ਾਰ ਕੀਤਾ ਮਾਤਾ ਨੇ। ਮਾਤਾ ਪਹਿਲੇ ਬਿਮਾਰ ਹੋਈ ਹੈ ਤਿੰਨ ਚਾਰ ਸਾਲ ਪਹਿਲਾਂ। ਇਹਨੇ ਜਦੋਂ ਅੱਜ ਬਾਪੂ ਗਿਆ ਨਾ, ਉਦੋਂ ਪ੍ਰਾਣ ਨਾਲ ਦੇ ਨਾਲ ਛੱਡੇ ਇਹਨਾਂ ਨੇ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਇਸ ਤਰ੍ਹਾਂ ਅੱਜ ਤੱਕ ਕੋਈ ਨਹੀਂ ਗਿਆ। ਅਸੀਂ ਵੀ ਆਪਦੀ ਉਮਰ ਸੱਠ ਸਾਲ ਲੈ ਲਈ ਹੈ, ਕਦੇ ਨਹੀਂ ਦੇਖਿਆ ਕਿਸੇ ਨੂੰ ਇਸ ਤਰ੍ਹਾਂ ਜਾਂਦੇ ਹੋਏ, ਤੇ ਜੋੜੇ ਨਾਲ ਜਾ ਰਹੀ ਹੈ। ਬੜੀ ਖੁਸ਼ੀ ਦੀ ਗੱਲ ਹੈ ਸਾਡੇ ਪਰਿਵਾਰ ਨੂੰ, ਸਾਡੇ ਮਹੱਲੇ ਨੂੰ, ਨਗਰ ਨਿਵਾਸੀਆਂ ਨੂੰ। ਤੇ ਅਸੀਂ ਇਹੀ ਕਹਾਂਗੇ ਵੀ ਇਸ ਤਰ੍ਹਾਂ ਹੀ ਜਾਂਦੇ ਤੇ ਚੰਗੇ ਲੱਗਦੇ ਆ ਸਾਨੂੰ। ਇਸ ਤਰ੍ਹਾਂ ਹੀ ਪਰਿਵਾਰ, ਸਾਡਾ ਸਾਰਾ ਪਰਿਵਾਰ ਬਹੁਤ ਵੱਡਾ ਹੈ। ਇਸ ਪਰਿਵਾਰ ਨੂੰ ਮਾਲਕ ਖੁਸ਼ੀ ਦੇਵੇ ਇਸ ਤੋਂ।
ਤੇ ਹੁਣ ਤੁਸੀਂ ਮਤਲਬ ਅ, ਅ, ਇਸ ਚੀਜ਼ ਨੂੰ ਜਦੋਂ ਹੁਣ ਸੰਸਕਾਰ ਲਈ ਨਿਕਲਦੇ ਹੋ ਤੇ ਅ, ਖੁਸ਼ੀ ਮਨਾਓਗੇ ਜਾਂ ਗਮੀ ਮਨਾਓਗੇ?
ਖੁਸ਼ੀ ਮਨਾਵਾਂਗੇ ਜੀ, ਖੁਸ਼ੀ ਮਨਾਵਾਂਗੇ। ਬੁੱਢਾ ਜਿਵੇਂ ਲੈ ਕੇ ਆਇਆ ਉਹਨਾਂ ਨੂੰ, ਉਸ ਤਰ੍ਹਾਂ ਹੀ ਲੈ ਕੇ ਚੱਲੇ ਨੇ ਤੇ ਉਸ ਤਰ੍ਹਾਂ ਅਸੀਂ ਖੁਸ਼ੀ ਮਨਾ ਕੇ ਛੱਡ ਕੇ ਆਵਾਂਗੇ। ਗੁਬਾਰੇ ਛੱਡਾਂਗੇ, ਰੰਗ ਛੱਡਾਂਗੇ, ਸਾਨੂੰ ਬੜੀ ਖੁਸ਼ੀ ਹੈ।
ਹਾਂਜੀ ਵੀਰ ਜੀ, ਆਪਣਾ ਕੀ ਨਾਂ ਤੇ ਆਪਣੇ ਕੀ ਲੱਗਦੇ ਸੀ ਬਜ਼ੁਰਗ?
ਮੇਰਾ ਨਾਮ ਜੀ ਸੁਨੀਲ ਹੈ, ਸੁਨੀਲ ਚਾਂਦੋਲੀਆ।
ਹਾਂਜੀ।
ਤੇ ਮੇਰੇ ਤਾਇਆ ਤਾਈ ਜੀ ਸੀਗੇ।
ਤਾਇਆ ਤਾਈ।
ਕੀ ਕਾਰਨ ਕੀ ਹੋਇਆ?
ਕੋਈ ਮਤਲਬ ਕੋਈ ਸੀਰੀਅਸ ਕੋਈ ਬਿਮਾਰੀ ਨਹੀਂ ਸੀ, ਮਤਲਬ ਇੱਕ ਏਜ ਫੈਕਟਰ ਹੈ। ਤੇ ਮੈਂ ਤਾਂ ਜਦੋਂ ਆਇਆ, ਇੱਥੇ ਪਹੁੰਚਿਆ, ਤੇ ਮੈਂ ਇਹ ਸੋਚ ਰਿਹਾ ਸੀ ਕਿ ਹਰ ਇੱਕ ਸ਼ਖਸ ਦੀ ਇਹ ਇਸ ਤਰ੍ਹਾਂ ਦੀ ਇੱਛਾ ਹੁੰਦੀ ਹੈ ਕਿ ਜੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਉਹ ਤੁਸੀਂ ਕਿਸ ਤਰ੍ਹਾਂ ਦੀ ਮੌਤ ਮਰਨਾ ਚਾਹੋਗੇ, ਤਾਂ ਉਹ ਮੈਨੂੰ ਲੱਗਦਾ ਹਰ ਇੱਕ ਬੰਦੇ ਦੀ ਇਸ ਤਰ੍ਹਾਂ ਦੀ ਇੱਛਾ ਹੋਏਗੀ ਕਿ ਉਹ ਇਸ ਤਰ੍ਹਾਂ ਦੀ ਮੌਤ ਮਰਨਾ ਚਾਹਣ। ਜਦੋਂ ਇੱਕ ਮੌਤ ਵੀ ਇਸ ਏਜ ਦੇ ਵਿੱਚ, ਜਦੋਂ ਕਪਲ ਦੇ ਰੂਪ ਵਿੱਚ ਦੋਵੇਂ ਜਣ ਜਣੇ ਜਾ ਰਹੇ ਹੋਣ, ਤਾਂ ਉਹਨਾਂ ਨੂੰ ਮੌਤ ਮੌਤ ਨਹੀਂ ਲੱਗਦੀ, ਉਹ ਵੀ ਇੱਕ ਜਸ਼ਨ ਦਾ ਰੂਪ ਧਾਰਨ ਕਰ ਲੈਂਦੀ ਹੈ।
ਕਿਉਂਕਿ ਇੱਕ ਦਾ ਚਲੇ ਜਾਣਾ ਬਾਅਦ ਵਿੱਚ ਦੂਸਰੇ ਲਈ ਜੀਵਨ ਜਿਹੜਾ ਬਿਤਾਉਣਾ ਬਹੁਤ ਔਖਾ ਹੋ।
ਜੀ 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 ਬਿਲਕੁਲ। ਇਕੱਠਿਆਂ ਰਹਿੰਦਿਆਂ ਹੋਇਆਂ ਤੇ ਕੋਈ ਵੀ ਬੰਦਾ ਜਿਨ੍ਹਾਂ ਦੇ ਵਿੱਚ ਬਹੁਤ ਮੁਹੱਬਤ ਹੋਵੇ, ਇਤਫਾਕ ਹੋਵੇ, ਉਹ ਕਦੇ ਵੀ ਕੋਈ ਨਹੀਂ ਚਾਹੇਗਾ ਕਿ ਮੈਂ ਪਹਿਲਾਂ ਚੱਲ ਜਾਂ ਜਾਂ ਮੇਰੀ ਵਾਈਫ ਪਹਿਲਾਂ ਚਲਾ ਜਾਵੇ ਚਲੀ।